ਹੋਵੇ, ਹਰਿਆਕ ਜਿੱਡੀ ਵੀ ਮਰਜ਼ੀ ਹੋਵੇ, ਆਪਾਂ ਗਰੰਟੀ ਨਾਲ ਰਖਵਾ ਦਾਂਗੇ।
ਠੀਕ ਆ। ਹਾਂਜੀ। ਤੇ ਰਿਜ਼ਲਟ ਕਿੰਨੇ ਤੱਕ ਆ ਗਏ ਹੁਣ?
ਰਿਜ਼ਲਟ ਐਦੂ ਤੱਕ ਮੰਨ ਲਾ ਵੀ ਹੁਣ ਜਦੋਂ ਤੂੰ ਵੀਡੀਓ ਪਾਈ ਹੈ, ਪਹਿਲੀ ਵੀਡੀਓ ਆਪਾਂ ਪਾਈ ਹੈ ਤੇ ਤੂੰ ਦਵਾਈ ਲਿਆ ਆਪਦੇ ਪਿੰਡ ਦਵਾਈ ਹੈ, ਤੇਰੇ ਦਸ ਵੀਹ ਰਿਜ਼ਲਟ ਤਾਂ ਤੇਰੇ ਹੱਥੀਂ ਆ ਗਏ ਆ ਦੋ ਦੋ ਢਾਈ ਮਹੀਨਿਆਂ ਦੇ ਵਿੱਚ ਵਿੱਚ।
ਹਾਂਜੀ, ਸਹੀ ਗੱਲ ਆ ਜੀ। ਬਾਕੀ ਮੇਰੇ ਖੁਦ ਦੀ ਮੱਝ ਦਾ। ਹਾਂਜੀ ਹਾਂਜੀ,
ਬਾਕੀ ਸਾਡੇ ਦਾ ਤੂੰ ਐ ਮੰਨ ਲਾ ਵੀ ਕੁਦਰਤੀ ਆਪਾਂ ਵੀਡੀਓ ਨਹੀਂ ਪਾਈ, ਤੇਰੇ ਨਾਲ ਰਿਲੇਸ਼ਨ ਮਿਲ ਗਏ ਤਾਂ ਵੀਡੀਓ ਪਾਤੀ, ਚੱਲ ਲੋਕਾਂ ਦਾ ਭਲਾ ਵੀ ਹੋ ਜਾਂਦਾ।
ਠੀਕ ਆ।
ਇਹ ਤੋਂ ਪਹਿਲਾਂ ਹਜ਼ਾਰਾਂ ਆ ਗਏ ਸਾਡੇ ਕੋਲ।
ਰਿਜ਼ਲਟ
ਸਾਨੂੰ ਤਾਂ ਮੰਨ ਲਓ ਵੀ ਵਿਸ਼ਵਾਸ ਹੈ ਪੈਰ ਦੀ ਚੋਟੀ ਤੋਂ ਲੈ ਕੇ ਸਿਰ ਤੱਕ, ਸਾਨੂੰ ਤਾਂ ਭਰੋਸਾ, ਬਾਕੀ ਅਗਲੇ ਨੂੰ ਵਰਤ ਕੇ ਭਰੋਸਾ ਹੋਣਾ।
ਠੀਕ ਆ। ਬਾਕੀ ਜਿਹੜਾ ਤੁਸੀਂ ਗਾਰੰਟੀ ਵਾਲਾ ਕੰਮ ਕਹਿੰਦੇ ਵੀ ਗਾਰੰਟੀ ਜੇ ਕਿਸੇ ਨੇ ਠੇਕਾ ਕਰਨਾ ਉਹ ਉਹ ਵੀ।
ਠੇਕਾ ਕਰਨਾ ਜੇ ਬੰਦੇ ਦਾ ਮਨ ਨਹੀਂ ਖੜਦਾ ਉਹਦੇ ਵਿੱਚ ਮੰਨ ਲਓ ਵੀ ਉਹ ਵੀ ਆਨਸਰ ਦੇ ਕੰਮ ਹੁੰਦਾ, ਦਵਾਈ ਸਿਰਫ ਇਹਨੂੰ ਹੀ ਦੇਣੀ ਹੈ, ਇਹੀ ਦਵਾਈ ਦੇਣੀ ਹੈ।
ਹਾਂਜੀ, ਠੀਕ ਆ।
ਉਹ ਜੇ ਬੰਦੇ ਦਾ ਨਹੀਂ ਮਨ ਖੜਦਾ ਤਾਂ ਉਹ ਮੰਨ ਲਓ ਵੀ ਪੰਜ ਹਜ਼ਾਰ ਰੁਪਏ ਆਪਣਾ ਠੇਕਾ ਜੇ ਦੋ ਮਹੀਨਿਆਂ ਤੋਂ ਚੈੱਕ ਕਰਵਾ ਦਾਂਗੇ, ਗਾਂ ਚਾਹੇ ਮੈਂ
ਹੂੰ ਗਾਂ ਆਪਣਾ ਮੱਝ ਜਾਂ ਗਾਂ ਕੁਛ ਵੀ ਆ।
ਮੱਝ ਹੈ ਚਾਹੇ ਗਾਂ ਹੈ ਚਾਹੇ ਅਫਸਰ ਬੱਚੀ ਹੈ ਕੋਈ।
ਠੀਕ ਆ, ਠੀਕ ਆ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਝੋਟਾ ਪੂਰਾ ਟੌਪ ਦਾ। ਬਾਕੀ ਬਾਈ ਦਵਾਈ ਦਿੰਦਾ, ਜਿਹੜੇ ਪਸ਼ੂ ਨਹੀਂ ਰਹਿੰਦੇ ਉਹਨਾਂ ਦੀ ਦਵਾਈ ਦਿੰਦਾ, ਗਾਂ ਹੋਵੇ ਚਾਹੇ ਮੱਝ ਹੋਵੇ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਨਾਮ ਦੱਸੋ ਜੀ ਆਪਣਾ।
ਨਾਮ ਹੈਗਾ ਭਰਪੂਰ ਸਿੰਘ ਜੀ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਆਪਣਾ ਬਰਨਾਲਾ ਪੈ ਜਾਂਦਾ।
ਹਾਂਜੀ, ਠੀਕ ਆ। ਕਿਹੜੇ ਰੋਡ ਤੇ ਬਾਈ ਆਪਣਾ ਇਹ ਪਿੰਡ ਰਹਿੰਦਾ?
ਇਹ ਆਪਣਾ ਮੰਨ ਲਓ ਵੀ ਜੇ ਆਪਣਾ ਮੋਗੇ ਵਾਲੇ ਤੇ ਭਗਤੇ ਵਾਲੇ ਪਾਸਿਓਂ ਆਉਣੇ ਤਾਂ ਆਪਾਂ ਨੂੰ ਭਦੌੜ ਨੇੜੇ ਪੈ ਜਾਂਦਾ।
ਹਾਂਜੀ,
ਇਧਰੋਂ ਸੰਗਰੂਰਾਂ ਵਾਲੇ ਪਾਸੇ ਤੋਂ ਤੇ ਬਰਨਾਲੇ ਵਾਲੇ ਪਾਸੇ ਤੋਂ ਆਪਾਂ ਨੂੰ ਸਹਿਣਾ ਨੇੜੇ ਪੈ ਜਾਂਦਾ।
ਠੀਕ ਆ,
ਇਧਰੋਂ ਆਪਣਾ ਮਾਨਸਾ ਤੇ ਤਪਾ ਨੇੜੇ ਪੈ ਜਾਂਦਾ ਆਪਾਂ ਮਾਨਸਾ ਵਾਲੀ ਸਾਈਡ ਤੋਂ ਜੇ ਆਪਾਂ ਆਉਣੇ ਆ।
ਠੀਕ ਆ, ਠੀਕ ਆ, ਠੀਕ ਆ।
ਬਾਕੀ ਗੱਲ ਰਹੀ ਜੋ ਰਿਪੀਟ ਪਸ਼ੂ ਹੈ, ਫੰਡਰ ਫਰਿਆਕ ਮੈਂ ਗਾਂ ਝੋਟੀ, ਉਹਦੀ ਦਵਾਈ ਆਪਣੇ ਕੋਲੇ ਮੰਨ ਲਓ ਵੀ ਸੌ ਪਰਸੈਂਟ ਗਰੰਟੀ ਸੁਧਾ ਦਵਾਈ ਹੈ।
ਹਾਂਜੀ, ਠੀਕ ਆ,
ਜਿਹੜੇ ਬੰਦਾ ਦਾ ਪਸ਼ੂ ਤੋਂ ਔਖੇ ਹੋਏ ਪਏ ਆ ਵੀ ਰਿਪੀਟ ਹੋਏ ਪਏ ਆ, ਰਹਿੰਦੇ ਨਹੀਂ ਬਾਰ-ਬਾਰ, ਇੱਕ ਜ਼ਰੂਰ ਕੰਮ ਹੈ ਵੀ ਬਸ ਬੰਦਾ ਡਾਕਟਰ ਤੋਂ ਚੈੱਕ ਕਰਵਾ ਲੇ ਜਾਂ ਉਹਦੀ ਸਕਰੀਨ ਕਰਾ ਲੇ, ਬਸ ਗਾਂ ਦੇ ਜਾਂ ਮੱਝ ਦੇ ਗੰਢ ਰਸੌਲੀ ਵਗੈਰਾ ਨਾ ਹੋਵੇ, ਹਰਿਆਕ ਜਿੱਡੀ ਵੀ ਮਰਜ਼ੀ ਹੋਵੇ, ਆਪਾਂ ਗਰੰਟੀ ਨਾਲ ਰਖਵਾ ਦਾਂਗੇ।
ਠੀਕ ਆ। ਹਾਂਜੀ, ਹੂੰ ਠੀਕ ਆ। ਹਾਂਜੀ। ਤੇ ਰਿਜ਼ਲਟ ਕਿੰਨੇ ਤੱਕ ਆ ਗਏ ਹੁਣ?
ਰਿਜ਼ਲਟ ਐਦੂ ਤੱਕ ਮੰਨ ਲਾ ਵੀ ਹੁਣ ਜਦੋਂ ਤੂੰ ਵੀਡੀਓ ਪਾਈ ਹੈ, ਪਹਿਲੀ ਵੀਡੀਓ ਆਪਾਂ ਪਾਈ ਹੈ ਤੇ ਤੂੰ ਦਵਾਈ ਲਿਆ ਆਪਦੇ ਪਿੰਡ ਦਵਾਈ ਹੈ, ਤੇਰੇ ਦਸ ਵੀਹ ਰਿਜ਼ਲਟ ਤਾਂ ਤੇਰੇ ਹੱਥੀਂ ਆ ਗਏ ਆ ਦੋ ਦੋ ਢਾਈ ਮਹੀਨਿਆਂ ਦੇ ਵਿੱਚ ਵਿੱਚ।
ਹਾਂਜੀ, ਸਹੀ ਗੱਲ ਆ ਜੀ। ਬਾਕੀ ਮੇਰੇ ਖੁਦ ਦੀ ਮੱਝ ਦਾ। ਹਾਂਜੀ ਹਾਂਜੀ,
ਬਾਕੀ ਸਾਡੇ ਦਾ ਤੂੰ ਐ ਮੰਨ ਲਾ ਵੀ ਕੁਦਰਤੀ ਆਪਾਂ ਵੀਡੀਓ ਨਹੀਂ ਪਾਈ, ਤੇਰੇ ਨਾਲ ਰਿਲੇਸ਼ਨ ਮਿਲ ਗਏ ਤਾਂ ਵੀਡੀਓ ਪਾਤੀ, ਚੱਲ ਲੋਕਾਂ ਦਾ ਭਲਾ ਵੀ ਹੋ ਜਾਂਦਾ।
ਠੀਕ ਆ।
ਇਹ ਤੋਂ ਪਹਿਲਾਂ ਹਜ਼ਾਰਾਂ ਆ ਗਏ ਸਾਡੇ ਕੋਲ।
ਰਿਜ਼ਲਟ
ਸਾਨੂੰ ਤਾਂ ਮੰਨ ਲਓ ਵੀ ਵਿਸ਼ਵਾਸ ਹੈ ਪੈਰ ਦੀ ਚੋਟੀ ਤੋਂ ਲੈ ਕੇ ਸਿਰ ਤੱਕ, ਸਾਨੂੰ ਤਾਂ ਭਰੋਸਾ, ਬਾਕੀ ਅਗਲੇ ਨੂੰ ਵਰਤ ਕੇ ਭਰੋਸਾ ਹੋਣਾ।
ਠੀਕ ਆ। ਬਾਕੀ ਜਿਹੜਾ ਤੁਸੀਂ ਗਾਰੰਟੀ ਵਾਲਾ ਕੰਮ ਕਹਿੰਦੇ ਵੀ ਗਾਰੰਟੀ ਜੇ ਕਿਸੇ ਨੇ ਠੇਕਾ ਕਰਨਾ ਉਹ ਉਹ ਵੀ।
ਠੇਕਾ ਕਰਨਾ ਜੇ ਬੰਦੇ ਦਾ ਮਨ ਨਹੀਂ ਖੜਦਾ ਉਹਦੇ ਵਿੱਚ ਮੰਨ ਲਓ ਵੀ ਉਹ ਵੀ ਆਨਸਰ ਦੇ ਕੰਮ ਹੁੰਦਾ, ਦਵਾਈ ਸਿਰਫ ਇਹਨੂੰ ਹੀ ਦੇਣੀ ਹੈ, ਇਹੀ ਦਵਾਈ ਦੇਣੀ ਹੈ।
ਹਾਂਜੀ, ਠੀਕ ਆ।
ਉਹ ਜੇ ਬੰਦੇ ਦਾ ਨਹੀਂ ਮਨ ਖੜਦਾ ਤਾਂ ਉਹ ਮੰਨ ਲਓ ਵੀ ਪੰਜ ਹਜ਼ਾਰ ਰੁਪਏ ਆਪਣਾ ਠੇਕਾ ਜੇ ਦੋ ਮਹੀਨਿਆਂ ਤੋਂ ਚੈੱਕ ਕਰਵਾ ਦਾਂਗੇ ਗਾਂ ਚਾਹੇ ਮੈਂ
ਹੂੰ ਗਾਂ ਆਪਣਾ ਮੱਝ ਜਾਂ ਗਾਂ ਕੁਛ ਵੀ ਆ।
ਮੱਝ ਹੈ ਚਾਹੇ ਗਾਂ ਹੈ ਚਾਹੇ ਅਫਸਰ ਬੱਚੀ ਹੈ, ਕੋਈ ਵੀ ਡੰਗਰ ਹੈ।
ਠੀਕ ਆ, ਠੀਕ ਆ, ਫਿਰ ਲਓਗੇ ਤੁਸੀਂ ਪੰਜ ਹਜ਼ਾਰ।
ਹਾਂ, ਫੇਰ ਲਵਾਂਗੇ ਆਪਾਂ ਪੰਜ ਹਜ਼ਾਰ ਚੈੱਕ ਕਰਵਾਉਣ ਤੇ ਲੈਣਾ।
ਠੀਕ ਆ, ਤੇ ਜੇ ਤੁਸੀਂ ਐਂ ਦਵਾਈ ਦੇਣੀ ਆ?
ਐਂ ਦਵਾਈ ਦੇਣੀ ਹੈ ਤਾਂ ਮੰਨ ਲਓ ਵੀ ਜੇ ਤਾਂ ਕਿਸੇ ਨੇ ਦੂਰ ਕਰਾਉਣੀ ਹੈ ਕੋਰੀਅਰ, ਉਹਦਾ ਤਾਂ ਹਜ਼ਾਰ ਰੁਪਈਆ ਖਰਚਾ ਆਊਗਾ ਸੌ ਕਿਲੋਮੀਟਰ ਤੱਕ।
ਅੱਛਾ, ਠੀਕ ਆ,
ਜੇ ਕਿਸੇ ਨੇ ਲਿਆਣੀ ਹੈ ਘਰੋਂ ਤਾਂ ਸੱਤ ਸੌ ਰੁਪਈਏ ਦੀ।
ਸੱਤ ਸੌ ਰੁਪਏ ਦੀ।
ਹਾਂਜੀ,
ਠੀਕ ਆ, ਇਹ ਤੁਹਾਡੇ ਕੋਲ ਦਵਾਈ ਆ, ਦਿਖਾ ਦਿਓ।
ਹਾਂ, ਇਹ ਦਵਾਈ ਆ, ਇਹਦੇ ਵਿੱਚ ਐ ਮੰਨ ਲਓ ਵੀ ਹਜ਼ਾਰਾਂ ਗੁਣਾ ਤੇ ਹਜ਼ਾਰਾਂ ਲੋਕਾਂ ਦਾ ਭਲਾ ਹੋ ਗਿਆ, ਹਜ਼ਾਰਾਂ ਦਾ ਕਰਨਾ ਜੇਕਰ ਜਿੰਨਾ ਚਿਰ ਜ਼ਿੰਦਗੀ ਦੇ ਵਿੱਚ ਸਵਾਦ।
ਹਾਂਜੀ ਹਾਂਜੀ, ਫਰਜ਼ ਕਰੋ ਬਾਈ ਯਾਰ, ਆਪਣੀ ਨਾ ਛੋਟੀ ਵੀਡੀਓ ਸੀ, ਉਦੋਂ ਆਪਣੀ ਗੱਲਬਾਤ ਇੰਨੀ ਵੱਧ ਹੋਈ ਨਹੀਂ ਤੇ ਹਾਂ ਸ਼ਾਰਟ ਵੀਡੀਓ ਸੀ।
ਹਾਂ, ਉਹਦੇ ਥੋੜੀ ਜਿਹੀ ਆਪਾਂ ਤੇਜ਼ੀ ਨਾਲ ਪਾਤੀ।
ਤੇ ਇਹ ਮੈਨੂੰ ਐਂ ਦੱਸੋ ਵੀ ਦੇਣੀ ਕਿਵੇਂ ਆ?
ਇਹ ਦੇਣੀ ਬਸ ਐਂ ਮੰਨ ਲਓ ਵੀ ਇਹ ਦਵਾਈ ਹੈ ਦੇਸੀ, ਰਗੜੀ ਪੀਸੀ ਵੀ ਹੁੰਦੀ ਹੈ, ਇਹ ਘੋਲ ਕੇ ਨਾਲ ਨਾਲ ਹੀ ਦੇਣੀ ਹੈ, ਨਾ ਗੁੜ 'ਚ ਨਾ ਆਟੇ 'ਚ, ਪੇੜੇ ਦੇ ਵਿੱਚ ਇਹ ਦਵਾਈ ਦੇਣੀ ਹੀ।
ਹਾਂਜੀ, ਫਰਜ਼ ਕਰ ਅਗਸਾਨ ਅਗਲੇ ਕੋਲ ਪਿੰਡ ਹੈ ਤੇ ਦਵਾਈ ਕਿਵੇਂ, ਕਿੰਨੇ ਟਾਈਮ ਬਾਅਦ, ਕੀ ਗੱਲਬਾਤ ਉਹ ਦੱਸੋ।
ਹਾਂ, ਮੰਨ ਲਓ ਵੀ ਮੱਝ ਕਰਾ ਕੇ ਅੱਧੇ ਘੰਟੇ ਬਾਅਦ ਆਪਾਂ ਦੇ ਸਕਦੇ ਹਾਂ, ਚਾਹੇ ਗਾਂ ਹੈ ਚਾਹੇ ਮੱਝ ਹੈ।
ਠੀਕ ਆ,
ਟੀਕਾ ਭਰਾ ਕੇ ਗਾਂ ਦੇ ਡਬਲ ਟੀਕਾ ਭਰਾਓ ਜ਼ਿਆਦੇ, ਜਾਣੀ ਕਿ ਜਿੰਨਾ ਰਿਜ਼ਲਟ ਆਪਾਂ ਸੌਖਾ ਕਹਿੰਦੇ ਰਿਪੀਟ ਪਸ਼ੂ ਨੂੰ ਨਾ ਸਪਰਮਾਂ ਦੀ ਲੋੜ ਜ਼ਿਆਦਾ ਹੁੰਦੀ।
ਹੂੰ, ਠੀਕ ਆ,
ਜੇ ਮੱਝ ਸਾਹਨ ਤੋਂ ਹੋ ਜੇ ਤੇ ਗਾਂ ਢੱਠੇ ਤੋਂ ਹੋ ਜੇ ਤਾਂ ਮੰਨ ਲਾ ਵੀ ਜਮਾ ਗਰੰਟੀ ਤੇ ਗਰੰਟੀ ਹੋਈ ਹੈ।
ਹੂੰ ਬਾਈ ਜੀ ਹੋਰ ਕਾਹਦੀ ਕਾਹਦੀ ਦੇਸੀ ਦੇਸੀ ਦਵਾਈ ਦੇਣਾ ਭਾਰ ਭੂਰ ਦੀ?
ਹੋਰ ਐ ਮੰਨ ਲਓ ਵੀ ਭਾਰ ਵਾਲਾ ਡੰਗਰ ਹੈ, ਭਾਰ ਦੀ ਵੀ ਆਪਣੇ ਕੋਲੇ ਦਵਾਈ ਫੁੱਲ ਗਰੰਟੀ ਸ।
ਠੀਕ ਆ,
ਬਾਕੀ ਵੀ ਜੇ ਕੋਈ ਕਿਸੇ ਦੀ ਮੈਂਹ ਕਟਰੂ ਭੁੱਲੀ ਵੀ ਹੈ, ਮੱਝ ਹੈ, ਚਾਹੇ ਪਹਿਲਣ ਝੋਟੀ ਹੈ, ਕੋਈ ਵੀ ਹੈ, ਉਹ ਵੀ ਤੂੰ ਐ ਮੰਨ ਲਾ ਵੀ ਆਪਾਂ ਨੂੰ ਪੰਦਰਾਂ ਤੋਂ ਅਠਾਰਾਂ ਸਾਲ ਹੋ ਗਏ ਕਟਰੂ ਕੁਟਰੂ ਲਾਉਂਦਾ ਨਹੀਂ।
ਹਾਂਜੀ, ਠੀਕ ਆ,
ਆਮ ਜਿਹੜੇ ਬੰਦੇ ਜਾਣਦੇ, ਆਪਾਂ ਤਾਂ ਵੀਡੀਓ ਨਹੀਂ ਪਾ ਕੇ ਲਾ ਜੀ ਉਹ ਕੰਮ ਹੋਰ ਵੱਧਦਾ, ਤੇ ਉਹ ਆਪਾਂ ਮੰਨ ਲਓ ਵੀ ਲਾ ਦਾਨੇ ਕਟਰੂ, ਕੋਈ ਚੱਕਰ ਹੀ ਨਹੀਂ।
ਠੀਕ ਆ। ਹੁਣ ਮੈਨੂੰ ਝੋ ਝੋਟੇ ਬਾਰੇ ਜਾਣਕਾਰੀ ਦਿਓ ਜੀ।
ਝੋਟਾ ਆਪਣੇ ਕੋਲੇ ਹੈਗਾ ਕੋਹੇ ਨੂਰ ਦਾ ਬੱਚਾ।
ਕੋਹੇ ਨੂਰ ਦਾ ਬੱਚਾ।
ਹਾਂ, ਫੁੱਲ ਰਿਜ਼ਲਟ ਹੈ।
ਠੀਕ ਆ, ਹਾਂਜੀ,
ਮਾਂ ਸੀ ਜਿਹੜੀ ਮੋਦੀ ਦੀ ਸੀ, ਦੁੱਧ ਮਾਂ ਥੱਲੇ ਇੱਕੀ ਕਿਲੋ ਆਪਣਾ ਖੁਦ ਹੈਗਾ।
ਹੂੰ, ਠੀਕ ਆ,
ਹੁਣ ਇਹ ਮੰਨ ਲਓ ਵੀ ਦੁੱਗ ਦੇ ਦੰਦ ਭਰ ਕੇ ਚੌਕ ਦੇ ਤੋੜ ਗਿਆ, ਸਾਢੇ ਤਿੰਨ ਸਾਲ ਦੀ ਏਜ ਹੈ ਇਹਦੀ।
ਠੀਕ ਆ, ਠੀਕ ਆ,
ਆਪਾਂ ਤੋੜ ਕੇ ਖੋਲ ਕੇ ਵਿਖਾ ਦਿੰਦੇ ਆ।
ਠੀਕ ਆ,
ਬਾਕੀ ਸਾਊ ਸੀਲ ਦਾ ਅੰਤ ਨਹੀਂ ਕੋਈ, ਜੇ ਬੰਦਾ ਆਉਂਦਾ ਹੈ ਤਾਂ ਇਹ ਮੰਨ ਲਓ ਵੀ ਹਜ਼ਾਰ ਰੁਪਿਆ ਫੀਸ ਆਪਣੀ।
ਹਾਂਜੀ। ਇਹਦੀ ਹਜ਼ਾਰ ਰੁਪਏ ਫੀਸ ਆ ਅਲੱਗ ਤੋਂ।
ਹਾਂ, ਸਾਹਨ ਦੀ ਸਾਹਨ ਦੀ
ਠੀਕ ਆ, ਸਾਹਣ ਦੀ ਫੀਸ ਅਲੱਗ ਹਜ਼ਾਰ ਰੁਪਿਆ।
ਹਾਂ,
ਜੇ ਮੰਨ ਕੇ ਚੱਲੋ ਵੀ ਟੋਟਲ ਤੁਹਾਡਾ ਸਤਾਰਾਂ ਸੌ ਰੁਪਏ ਖਰਚਾ ਹੋਊਗਾ ਜੀ।
ਸਤਾਰਾਂ ਸੌ ਰੁਪਿਆ ਖਰਚਾ, ਉਹਦੇ ਚ ਆਪਾਂ ਚੱਲ ਇੱਕ ਆਫਰ ਦੇ ਦਾਂਗੇ ਅਗਲੇ ਨੂੰ ਵੀ ਜੇ ਕੋਈ ਇੱਥੇ ਮੰਨ ਲਓ ਵੀ ਮੈਂ ਲੈ ਕੇ ਆਉਂਦਾ ਆਪਣੇ ਸਾਹਨ ਕੋਲੇ, ਉਹਦੇ ਚ ਆਪਾਂ ਪੰਦਰਾਂ ਸੌ ਰੁਪਿਆ ਲੈ ਲਾਂਗੇ ਅਗਲੇ ਸਤਾਰਾਂ ਸੌ ਦੀ ਥਾਂ ਤੇ।
ਹਾਂਜੀ ਹਾਂਜੀ ਹਾਂਜੀ, ਠੀਕ ਆ, ਠੀਕ ਆ, ਓਕੇ,
ਚਲੋ ਕੋਈ ਨਹੀਂ, ਅਗਲੇ ਨੂੰ ਵੀ ਖਰਚਾ ਪੈ ਜਾਂਦਾ, ਬਾਟ ਆਉਂਦਾ ਚੱਲ ਕੇ।
ਠੀਕ ਆ। ਲਓ ਜੀ, ਟੈਸਟੀਕਲ ਦੇਖ ਸਕਦੇ ਹੋ ਜਿਹੜੇ ਦੀ ਮਾਂ ਦਾ ਰਿਕਾਰਡ ਬਾਈ ਕਿੰਨਾ ਸੀ ਸੱਚ?
ਹਾਂ, ਮਾਂ ਇਹਦੇ ਆ ਖੁਦ ਮੇਰੇ ਹੁਣ ਸਹੁਰਿਆਂ ਕੋਲੇ ਖੜੀ ਐ, ਐਤਕੀ ਤੀਜਾ ਸੂਆ ਸੂਪੀ, ਐਤਕੀ ਬਹੁਤ ਟੌਪ ਦੀ ਕੱਟੀ ਦਿੱਤੀ ਹੈਗੀ।
ਹਾਂਜੀ ਹਾਂਜੀ, ਪ੍ਰੈਕਟੀਕਲ ਤੇ।
ਇਹ ਪਹਿਲੇ ਪਹਿਲੇ ਸੂਏ ਦਾ ਇਹ ਆ, ਮਾਂ ਦਾ ਰਿਕਾਰਡ ਇੱਕੀ ਕਿਲੋ ਦਾ, ਉਹ ਖੜੀ ਆਪਣੇ ਕੋਲੇ ਆਇਆ ਨਹੀਂ, ਆਪਾਂ ਵੇਚੀ ਹੈ।
ਹਾਂਜੀ, ਇੱਕੀ ਕਿਲੋ ਦਾ। ਠੀਕ ਆ,
ਹੋ ਸਕਦਾ ਹੁਣ ਐਤਕੀ ਤੋਕੜ ਦੁਬਾਰੇ ਵਾਪਸ ਮੈਂ ਫੇਰ ਲਿਆਵਾਂ।
ਠੀਕ ਆ।
ਹਾਂ,
ਲੋ ਜੀ, ਦੀ ਮਾਂ ਸਿੰਗ ਸੁੰਗ ਦੇਖ ਸਕਦੇ ਹੋ।
ਸਾਊ ਸੀਲ ਦਾ, ਪਿੰਡੇ ਦੀਆਂ ਢਾਂਚਾ ਢੁੰਚਾ, ਪਿੱਠ ਪੁੜੇ ਦਾ ਵਿਖਾ ਦੇ ਤੂੰ ਤੋਰਾ ਤਾਰਾ ਪੂਨਾ ਦੇਖ ਲੈ ਤੂੰ ਵੀ।
ਠੀਕ ਆ।
ਬਰੀਡ ਤਾਂ ਬਰੀਡ ਹੀ ਹੁੰਦੀ ਹੈ, ਜਿੱਥੇ ਮਰਜ਼ੀ ਖੜਾ ਲੈ ਜਵਾਕਾਂ ਨੂੰ, ਕੋਈ ਲਈ ਉਤਰਿਆ ਫਿਰੇ। ਆ ਜਾ।
ਤੇ ਬਾਈ ਸੱਚ ਰਿਜ਼ਲਟ ਆਪਣੀ ਹੁਣ ਮੱਝ ਕੱਟੀ ਦਊ ਕੱਟਾ ਦਊ, ਹੁਣ ਮਾੜਾ ਪਤਾ ਕੁਛ ਹੈ?
ਨਹੀਂ, ਇਹ ਦੇਖ, ਇਹ ਕੁਦਰਤ ਦੇ ਹੱਥ ਵਾਸਤਾ ਤਕਰੀਬਨ ਜਿਹੜਾ ਰਿਜ਼ਲਟ ਇਹਦਾ ਆਉਣਾ, ਇਹਦਾ ਕੱਟੀਆਂ ਦਾ ਹੀ ਜ਼ਿਆਦਾ ਆਊਗਾ।
ਚਲੋ ਆਪਾਂ ਨੂੰ ਪਤਾ ਲੱਗ ਜੂ ਆਪਣੇ ਵਾਲੀ ਮੱਝ ਸੂ ਗਈ ਹਨਾ।
ਹਾਂ, ਬਾਕੀ ਇਹ ਜਾਨਵਰ ਦੀ ਦਾ ਚਾਹੇ ਯਾਰ ਕੱਟੀ ਹੈ ਤੇ ਚਾਹੇ ਕੱਟਾ ਹੈ, ਤੈਨੂੰ ਪਤਾ ਵੀ ਬੰਦਾ ਪਾਲਣ 'ਚ ਹਿੰਮਤ ਰੱਖੇ ਨਾ ਪੁੱਤ ਬਾਹਰ ਨਹੀਂ ਜਾਣਾ।
ਹੂੰ, ਠੀਕ ਗੱਲ ਆ। ਹਾਂਜੀ, ਠੀਕ ਆ,
ਤੇ ਉਹ ਤਾਂ ਤੂੰ ਮੰਨ ਲੈ ਵੀ ਜੇ ਬੰਦੇ ਨੇ ਪਾਲ ਲਿਆ ਹੁਣ ਇਹੋ ਜਿਹੀਆਂ ਚੀਜ਼ਾਂ ਕਿਤੇ ਘਰ ਘਰ ਖੜੀਆਂ ਯਾਰ।
ਸਹੀ ਗੱਲ ਆ ਜੀ, ਸਹੀ ਗੱਲ।
ਠੀਕ ਹੈ ਗੱਲ, ਇਹ ਤਾਂ ਇੱਕ ਆਫਰ ਹੀ ਹੈ ਲੋਕਾਂ ਨੂੰ ਆਪਾਂ ਦੇਣਾ ਵੀ ਜੇ ਚੰਗੀ ਚੀਜ਼ ਕਿਸੇ ਦੇ ਘਰੇ ਵਗ ਜੂ ਤਾਂ ਮਾੜੇ ਕੱਟੂ ਨਾਲ ਵੀ ਮੱਥਾ ਮਾਰਨਾ, ਦੁੱਧ ਪਿਆਉਣਾ, ਸਾਂਭਣਾ, ਇਹੋ ਜਿਹਾ ਸਾਂਭ ਦਾ ਬੱਚਾ ਪਾਲ ਲੂ ਅਗਲਾ ਵੀਹ ਸਿਰ ਦੁੱਧ ਚੋਲੂ, ਨਸਲ ਬਣ ਜੂ ਅਗਲੇ ਦੇ ਘਰੇ।
ਠੀਕ ਆ, ਸਹੀ ਗੱਲ ਆ ਜੀ। ਠੀਕ ਆ, ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ। ਠੀਕ ਆ। ਤੇ ਬਾਈ ਸੱਚ ਜਿਹੜੀ ਦੂਜੀ ਦਵਾਈ ਆ ਭਾਰਪੂਰ ਦੀ, ਉਹ ਕਿੰਨੇ ਟਾਈਮ 'ਚ ਤਿਆਰ ਮਿਲ ਜਾਂਦੀ ਆਪਾਂ ਨੂੰ?
ਉਹ ਬਸ ਆਪਾਂ ਮੰਨ ਲਓ ਵੀ ਜੇ ਬੰਦਾ ਕੋਈ ਚੱਲ ਕੇ ਉਹਦਾ ਫੋਨ ਲਾ ਕੇ ਆ ਜਾਏ, ਜੇ ਤਾਂ ਆਪਾਂ ਘਰੇ ਨਹੀਂ ਤਾਂ ਦੇਖੋ ਅੱਧਾ ਘੰਟਾ ਲੱਗ ਸਕਦਾ।
ਹਾਂਜੀ, ਠੀਕ ਆ,
ਪਾਸੇ ਆ, ਜੇ ਬੰਦਾ ਆ ਜਾਊਗਾ ਆਪਾਂ ਆਉਂਦੇ ਬੰਦੇ ਨੂੰ ਮੋੜ ਦਾਂਗੇ, ਪੰਦਰਾਂ ਕੁ ਮਿੰਟਾਂ 'ਚ ਤਿਆਰ ਕਰ ਦਾਂਗੇ ਦਵਾਈ ਉਹ।
ਠੀਕ ਆ, ਠੀਕ ਆ।
ਹਾਂ ਹਾਂ ਹਾਂ, ਕੋਰੀਅਰ ਵੀ ਹੋ ਜੂ।
ਜੇ ਕੋਰੀਅਰ ਕਰਾਉਣੀ, ਕੋਰੀਅਰ ਵੀ ਕਰ ਦੂੰਗਾ, ਉਹਦਾ ਖਰਚਾ ਐਕਸਟਰਾ ਲੱਗੂ।
ਹਾਂ,
ਠੀਕ ਆ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਤੇ ਆਪਣੀ ਮੱਝ ਦਾ ਰਿਜ਼ਲਟ ਮੈਨੂੰ ਲੱਗਦਾ ਚਾਰ ਸਾਢੇ ਚਾਰ ਪੰਜ ਮਹੀਨੇ ਦੀ ਹੋ ਆ ਗਈ, ਤੇ ਬਾਕੀ ਸਾਡੇ ਪਿੰਡ ਪੰਜ ਸੱਤ ਮੱਝਾਂ ਹੋਰ ਆਈਆਂ ਸੀ, ਉਹਨਾਂ ਦੇ ਚਾਰ ਪੰਜਾਂ ਦੇ ਰਿਜ਼ਲਟ ਆ ਗਏ। ਠੀਕ ਹੈ ਨਾ। ਬਾਕੀ ਆਪਾਂ ਦੇਖਾਂਗੇ, ਪਹਿਲੀ ਗੱਲ ਤਾਂ ਪਹਿਲੀ ਪ੍ਰੂਫ ਤਾਂ ਮੈਂ ਹੀ ਖੜਾ ਕੋਲੇ ਹਨਾ, ਕਿਉਂ ਆਪਣੀ ਮੱਝ ਰਹੀ ਆ। ਤੇ ਬਾਕੀ ਸਾਡੇ ਪਿੰਡ ਚਾਰ ਪੰਜ ਮੱਝਾਂ ਹੋਰ ਜਿਹੜੀਆਂ ਆਈਆਂ ਵੀਆਂ, ਉਹਨਾਂ ਚੋਂ ਹਾਂ ਉਹ ਚੈੱਕ ਪਾਸ ਕਰ ਲੀਆਂ ਤੇ ਉਹ ਮੈਨੂੰ ਉਹਨਾਂ ਨੇ ਦੱਸਤਾ।
ਚੈੱਕ ਪਾਸ ਹੋ ਗਿਆ।
ਬਾਕੀ ਬਾਈ ਨੂੰ, ਬਾਈ ਤੁਹਾਨੂੰ ਫੋਨ ਆ ਗਿਆ ਸੀ ਉਹਨਾਂ ਦਾ,
ਹਾਂ, ਉਹਨਾਂ ਦੇ ਮੈਨੂੰ ਖੁਦ ਫੋਨ ਆ ਗਏ।
ਕੀ ਕਹਿੰਦੇ?
ਦੇਖੋ ਅਗਲੇ ਦਾ ਮਨ ਤਾਂ ਉੱਦੇ ਖੜਦੇ ਜੇ ਚੈੱਕ ਹੁੰਦੀ ਆ, ਸਾਡਾ ਮਨ ਖੜਾ ਵੀ, ਸਾਨੂੰ ਤਾਂ ਪਤਾ ਹੀ ਹੈ।
ਹਾਂਜੀ ਹਾਂਜੀ, ਠੀਕ ਆ, ਸਹੀ ਗੱਲ ਆ।
ਹਾਂ ਹਾਂ, ਦੋ ਦੋ ਢਾਈ ਢਾਈ ਸਾਲਾਂ ਦੇ ਪਸ਼ੂ ਰਿਪੀਟ ਹੋਏ ਵੇ, ਅਗਲਾ ਕਹਿੰਦਾ ਯਾਰ ਵੀ ਬਾਈ ਸ਼ਾਬਾਸ਼, ਪੈਸੇ ਤਾਂ ਦੇਖੋ ਅਗਲੇ ਨੇ ਦੇਣੇ, ਅਗਲਾ ਪਹਿਲੇ ਹੰਬਿਆ ਪਿਆ ਪੈਸੇ ਤਾਂ ਲਾ ਲਾ ਕੇ
ਮੈਂ ਵੀ ਚੈੱਕ ਕਰਾ ਕੇ ਮੈਨੂੰ ਵਿਸ਼ਵਾਸ ਥੋੜਾ ਵੱਧ ਗਿਆ ਹਨਾ। ਤੇ ਹਾਂ ਨਹੀਂ, ਮੈਂ ਵੀ ਮੈਂ ਘੱਟੋ ਘੱਟ ਵੀਹ ਹਜ਼ਾਰ ਰੁਪਏ ਲਾ ਚੁੱਕਿਆ ਸੀ ਆਪਦੀ ਮੱਝ ਤੇ। ਤੁਹਾਨੂੰ ਮੈਂ ਤੁਹਾਨੂੰ ਆਖਿਆ ਮੇਰੇ ਦੋ ਸਾਲ ਹੋ ਗਏ, ਡਾਕਟਰਾਂ ਨੇ ਠੇਕਾ ਵੀ ਕਰ ਲਿਆ ਪਰ ਰਹੀ ਨਹੀਂ।
ਬੈ
ਪਰ ਡਾਕਟਰਾਂ ਨੇ ਵੀ ਕਹਿਤਾ ਸੀ ਵੀ ਕਹਿੰਦੇ ਬਈ ਤੂੰ ਕੱਟੇ ਨੂੰ ਫੜਾ ਦੇ ਮੱਝ, ਮੇਰੀ ਤਾਂ ਫੜਾਉਣ ਨੂੰ ਜੀ ਨਹੀਂ ਕਰਦਾ ਵੀ ਚੌਦਾਂ ਪੰਦਰਾਂ ਲੀਟਰ ਵਾਲੀ ਸੀ।
ਬੜਾ ਚੰਗੀ ਸੀ ਮੈਂ
ਹਾਂ ਚੰਗੀ ਹੁਣ ਤੇ ਉਹ ਦੋ ਲੱਖ ਰੁਪਏ ਦੀ ਮੱਝ ਆ ਬਈ ਆਪਣੀ, ਆਪਾਂ ਕਿਵੇਂ ਭੁੱਲਾਂਗੇ ਹਨਾ।
ਹੈ।
ਲੋ ਭਰਾ, ਆਹ ਝੋਟੇ ਤੋਂ ਆਪਾਂ ਕ੍ਰਾਸ ਕਰਾਈ ਸੀ, ਪਰ ਜਿੱਦੇ ਰਿਜ਼ਲਟ ਆਇਆ ਆਪਾਂ ਉਹਦੀ ਵੀਡੀਓ ਬਣਾਵਾਂਗੇ, ਜਾਂ ਕੱਟੀ ਦਿੱਤੀ ਜਾਂ ਕੱਟਾ, ਕਿਉਂਕਿ ਆਪਣੇ ਘਰ ਦੀ ਮੱਝ ਆ ਉਹ।
ਠੀਕ ਹੈ।
ਤੇ ਬਾਈ ਦੀ ਗੱਲ ਸਹੀ ਆ, ਜੇ ਪਾਲਣੀ ਆ ਸੱਤ ਸੱਤ ਅੱਠ ਕਿਲੋ ਲੀਟਰ ਵਾਲੀ ਵੀ ਪਾਲਦੇ ਆ ਤੇ ਪਾਲੋ ਤਾਂ ਵੀਹ ਬਾਈ ਲੀਟਰ ਵਾਲੀ ਵੀ ਆ, ਖਰਚਾ ਤਾਂ ਇਹਦੇ ਉਨਾ ਹੀ ਖਾਣਾ ਹਨਾ।
ਆ
ਤੇ ਬਾਕੀ ਨਸਲ ਬਾਜਣ ਦੇ ਸੁਧਾਰ ਹੋ ਜਾਂਦਾ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਲਾਵਾਂਗੇ ਆਪਾਂ ਸਕਰੀਨ ਦੇ ਉੱਪਰ। ਠੀਕ ਹੈ ਜੀ। ਬਾਈ ਜੀ ਹੋਰ ਕੁਝ ਕਹਿਣਾ ਚਾਹੁੰਦੇ ਹੋ?
ਬਸ ਹੋਰ ਠੀਕ ਆ, ਬਾਕੀ ਅਗਲਾ ਫੋਨ ਤੇ ਕਨੈਕਟ ਕਰਕੇ ਜੇ ਕੋਈ ਸਲਾਹ ਲੈਣੀ ਹੈ, ਕੋਈ ਪੁੱਛਣਾ ਕਰਨਾ ਅਗਲਾ ਪੁੱਛ ਲੂਗਾ।
ਹਾਂਜੀ। ਤੇ ਆਪਣਾ ਵਪਾਰ ਦਾ ਕੰਮ ਵੀ ਆ, ਕਿੰਨੇ ਟਾਈਮ ਤੋਂ ਵਪਾਰ ਦਾ ਕੰਮ ਆ?
ਵਪਾਰ ਦਾ ਕੰਮ ਵੀ, ਵਪਾਰ ਦਾ ਤੂੰ ਮੰਨ ਲਾ ਬਾਰਾਂ ਤੇਰਾਂ ਸਾਲਾਂ ਦਾ ਸੀ ਮੈਂ ਜਦੋਂ ਲੱਗਾ ਮੈਂ, ਤਰਤਾਲੀ ਸਾਲ ਦੀ ਉਮਰ।
ਤਰਤਾਲੀ ਸਾਲ ਦੀ ਉਮਰ ਹੋ ਗਈ।
ਹਾਂਜੀ,
ਠੀਕ ਆ। ਹੁਣ ਅੱਜ ਹੈਗਾ ਕੋਈ ਡੰਗਰ ਪਕਾਊ ਆਪਣੇ ਕੋਲ?
ਅੱਜ ਹੁਣ ਵਹਿੜਾਂ ਵੇਚਤੀਆਂ ਆਪਾਂ, ਊਂ ਤਾਂ ਖੜੀਆਂ ਨੇ ਵਹਿੜਾਂ, ਯਾਨੀ ਕਿ ਸੇਲ ਹੋਈਆਂ ਉਹਨਾਂ।
ਚਲੋ ਮਾੜੀ ਝਾਤੀ ਮਰਵਾ ਦਿਓ ਜਿਹੜੀਆਂ ਹੈਗੀਆਂ।
ਲਓ ਜੀ, ਤੁਹਾਨੂੰ ਦਿਖਾਉਣਾ ਬਾਈ ਦਾ ਵਪਾਰ ਦਾ ਕੰਮ ਵੀ, ਆਪਾਂ ਵੀਡੀਓ ਬਾਈ ਦੀ ਬਣਾਉਂਦੇ ਰਹਿੰਦੇ ਆ।
ਬਾਕੀ ਜਾਨਵਰ ਤਾਂ ਆਪਾਂ ਮਾੜੇ।
ਹਾਂਜੀ ਬਾਈ, ਸੱਚ ਮੱਝਾਂ ਦੀ ਦੱਸੋ ਤੁਸੀਂ ਜਾਣਕਾਰੀ, ਜਿਹੜੀ ਆਪਣੇ ਆਪ ਦੇ ਘਰ ਰੱਖੀਆਂ ਮੱਝਾਂ, ਇਹਨਾਂ ਬਾਰੇ ਦੱਸੋ ਜਾਣਕਾਰੀ।
ਹੁਣ ਮੰਨ ਲਾ ਵੀ ਆਹ ਜਿਹੜੀ ਝੋਟੀ ਹੈਗੀ, ਇਹ ਐਤਕੀ ਦੂਜੇ ਸੂਏ ਸੂਈ ਸੀ।
ਹਾਂਜੀ, ਆਹ ਰੱਖ ਦਿੰਦਾ। ਹਾਂਜੀ
ਆਹ ਝੋਟੀ ਹੈ ਜਿਹੜੀ ਦੂਜੇ ਸੂਏ ਸੂਈ ਸੀ।
ਹਾਂਜੀ,
ਬਾਕੀ ਇਹਦੀ ਆਪਾਂ ਲਾਈਵ ਚੁਆਈ ਤੇਰੇ ਵਾਲੇ ਚੈਨਲ ਤੇ ਪਾਈ ਸੀ।
ਠੀਕ ਆ,
ਇਹਨੇ ਮੰਨ ਲਾ ਵੀਹ ਕਿਲੋ ਦੁੱਧ ਦਿੱਤਾ ਐਤਕੀ।
ਠੀਕ ਆ। ਕੀ ਵੀਹ ਕਿਲੋ?
ਇਹ ਹਾਂ, ਇਹਦੀ ਕੱਟੀ ਉਹ ਖੜੀ ਹੈ ਉਰਲੀ ਛੋਟੀ।
ਠੀਕ ਆ, ਔਰਲੀ ਛੋਟੀ।
ਹਾਂ, ਪਰਲੀ
ਠੀਕ ਆ, ਇੱਕ ਮਿੰਟ ਦਿਖਾ ਦੀ। ਲੋ ਭਰਾ, ਪੂਰੀ ਟੌਪ ਦਾ। ਇਹ ਇਹ ਕਿਹੜੇ ਦੀ ਕੱਟੀ ਆ ਬਾਈ, ਪਤਾ ਤੈਨੂੰ ਕੁਛ?
ਇਹ ਆਪਣੀ ਪੰਦਰਾਂ ਪੰਜ ਸੌ ਪੰਜਾਹ ਦੀ ਹੈ।
ਠੀਕ ਆ,
ਉਹ ਜਿਹੜੀ ਕੱਟੀ ਹੈ ਉਹ ਕੋਹੇ ਨੂਰ ਦੀ ਹੈ। ਇਹ ਮੰਨ ਲਾ ਵੀ ਉਨੱਤੀ ਜੂਨ ਨੂੰ ਇੱਕ ਸਾਲ ਦੀ ਹੋਈ ਹੈ ਕੱਟੀ, ਕਹਿ ਦੂ ਕੋਈ।
ਅੱਜ ਨਾਲ ਖੜੀ ਆਹਾ।
ਹਾਂ
ਹਾਂਜੀ ਹਾਂਜੀ, ਪਰ ਦੁੱਧ ਦੁੱਧ ਤੁਸੀਂ ਬਹੁਤ ਚੰਗਾਉਣੇ ਨਾ, ਤਾਂ ਕਰਕੇ।
ਹਾਂ, ਇਹ ਕੱਟੀ ਨੂੰ ਚਾਰ ਮਹੀਨੇ ਆਪਾਂ ਦਸ ਕਿਲੋ ਦੁੱਧ ਚੰਗਾਇਆ।
ਕਿੰਨਾ ਦੁੱਧ ਪਾਉਣਾ ਹੁੰਦੇ ਬਾਈ ਸੱਚ ਜੇ ਕੱਟੀ ਪਾਲੀ ਨੂੰ? ਠੀਕ ਆ, ਦਸ ਮਹੀਨੇ।
ਹਾਂ, ਇਹ ਇਸ ਇਸ ਝੋਟੀ ਦੀ ਆ।
ਠੀਕ ਆ,
ਇਹ ਹੁਣ ਮੰਨ ਲਓ ਵੀ ਅੱਜ ਝੋਟੀ ਦੇ ਇਹਦੇ ਚੌਦਾਂ ਦਿਨ ਰਹਿ ਗਏ ਦੁਬਾਰੇ ਸੂਣ ਦੇ।
ਠੀਕ ਆ,
ਐਤਕੀ ਅਠਾਰਾਂ ਕਿਲੋ ਦੁੱਧ ਕੱਟੀ ਆਪਾਂ ਗਰੰਟੀ ਨਾਲ ਚਵਾ ਕੇ ਦੇਣੀ ਹੈ।
ਠੀਕ ਆ,
ਥੋੜੀ ਜਿਹੀ ਆਪਾਂ ਨੂੰ ਮਜਬੂਰੀ ਆ ਗਈ, ਕਸ ਸਹੀ ਹੋ ਗਿਆ, ਵੇਚਾਂ ਊਂ ਵੇਚਣੀ ਸੀ।
ਠੀਕ ਆ,
ਐਤਕੀ ਇਹ ਡਾਇਰੈਕਟ ਆਪਣੇ ਵਾਲੇ ਸਾਹਮ ਤੋਂ ਡਾਇਰੈਕਟ ਗੱਭਣ ਤੇ ਆਪ ਆ ਟੈਨ ਦੀ।
ਠੀਕ ਆ। ਆਰ ਦਸ ਦੀ।
ਹਾਂ, ਸਾਢੇ ਸੋਲਾਂ ਕਿਲੋ ਦੁੱਧ ਪਰ ਦੁੱਗੀ ਸੂਈ ਸੀ, ਐਤਕੀ ਚੌਗੀ ਹੈ ਝੋਟੀ, ਪਰ ਸਾਢੇ ਸੋਲਾਂ ਕਿਲੋ ਦੁੱਧ ਚੋਇਆ।
ਲੋ ਭਰਾ, ਕੱਦ ਬੈੱਡ ਫੇਸ। ਹਾਂਜੀ, ਠੀਕ ਆ।
ਬੱਚਾ ਐ ਅਸਲਾ ਇਹ ਜਿਹਾ ਵੀ ਬੱਚਾ ਛੱਡਣਾ ਦਾ ਛੱਡ ਲਈ, ਤੇਰੇ ਮਨ ਦੀ ਮਰਜ਼ੀ ਹੈ ਜੇ ਨਹੀਂ ਛੱਡਣਾ।
ਹੂੰ
ਚਾਰ ਮਹੀਨੇ ਕੱਟੀ ਨੂੰ ਦੁੱਧ ਮੈਂ ਵੱਧ ਚੰਗਾਤਾ, ਜਦੋਂ ਕੱਟੀ ਜ਼ਿਆਦੇ ਰਾਜੀ ਹੋ ਗਈ ਮੈਂ ਕਿੱਲੇ ਤੇ ਬੰਨ੍ਹਤੀ, ਮੁੜ ਕੇ ਛੱਡੀ ਕਦੇ ਨਹੀਂ।
ਹੂੰ,
ਗਾਂਗਾਂ ਵਰਗੀ ਮੈਂ ਜੇ ਤੂੰ ਐਸ ਲੋਟ ਬਹਿ ਨਾ, ਐਸ ਲੋਟ ਇਹਨਾਂ ਦਾ ਅਸਲਾ ਲੈ, ਉਹ ਚੀਜ਼ਾਂ ਨਹੀਂ।
ਠੀਕ ਆ, ਠੀਕ ਆ। ਬਲੱਡ ਲਾਈਨ ਬਹੁਤ ਠੰਡੀ ਆ।
ਹਾਂ, ਪੈਰ ਨਹੀਂ।
ਇਹ ਵੀ ਥੋੜੀ ਘਰ ਦੀ ਕੱਟੀ ਪਾਲੀ ਪਿਆ,
ਹਾਂ, ਇਹ ਵੀ ਆਪਣੀ ਘਰ ਦੀ ਕੱਟੀ।
ਇਹ ਵੀ ਘਰ ਦੀ ਕੱਟੀ ਆ।
ਹਾਂ,
ਤੇ ਜਿਹੜੀਆਂ ਹੁਣ ਆਹ ਕੱਟੀਆਂ ਤਿਆਰ ਕਰ ਰਹੇ ਹੋ ਦੋਨੇ,
ਇਹ ਇਹ ਫਿਰ ਹੁਣ ਰਿਕਾਰਡ ਤਾਂ ਤਿਆਰ ਹੋਣੇ ਹੀ ਆ ਨਾ ਪਿੱਛੇ।
ਸਹੀ ਗੱਲ ਆ। ਤੁਸੀਂ ਨਾ ਮੈਂ ਦੇਖਿਆ ਤੁਸੀਂ ਇੱਕ ਦੋ ਕੱਟੀਆਂ ਪਾਲਦੇ ਹੋ ਤੇ ਵੀ ਵਧੀਆ ਰਿਜ਼ਲਟ ਵਾਲੀਆਂ।
ਹਾਂ, ਪਾਲਦੇ ਆ, ਪਾਲਣਾ ਆਪਾਂ ਸਿਰੇ ਦਾ ਹੀ ਹੋਣਾ। ਬੱਚੀ ਵੇਖ ਲਾ, ਆਪਾਂ ਮਾੜਾ ਡੰਗਰ ਪਾਲਣੇ ਨਹੀਂ ਕਰੇ।
ਠੀਕ ਆ,
ਮਾੜੀ ਤਾਂ ਤੂੰ ਐ ਮੰਨ ਲਾ ਵੀ ਆਪਾਂ ਬੱਕਰੀ ਨਹੀਂ ਰੱਖਦੇ, ਵੱਡੇ ਡੰਗਰ ਤਾਂ ਰੱਖਣੇ ਕੀ ਆ।
ਠੀਕ ਆ ਜੀ, ਠੀਕ ਠੀਕ ਆ, ਠੀਕ ਆ। ਇਹ ਲਓ ਭਰਾ, ਬਾਈ ਨੇ ਰਿਜ਼ਲਟ ਆਪਦਾ ਘਰ ਹੀ ਪਤਾ ਕਰਦਾ ਬਾਈ, ਠੀਕ ਆ ਨਾ। ਤੇ ਬਾਕੀ ਆ ਗਾਈਆਂ ਬਾਈ ਕੋਲ ਹਨਾ। ਬਾਈ ਇਹਨਾਂ ਤੋਂ ਸੇਲ ਤਾਂ ਨਹੀਂ ਕੋਈ ਗਾਂ ਹੈਗੀ?
ਇਹਨਾਂ ਚੋਂ ਆਹ ਵੈੜ ਰਹਿੰਦੀ ਹੈਗੀ, ਇਹ ਹਲੇ ਵੇਚ ਦਾਂਗੇ ਆਪਾਂ ਥੋੜੀ ਜਿਹੀ।
ਠੀਕ ਆ,
ਮੰਨ ਲਾ ਵੀ ਦੁੱਧੋਂ ਘੱਟ ਚੱਲੀ ਆ ਥੋੜੀ ਜਿਹੀ, ਗਰਮੀ ਦਾ ਕਰਕੇ ਦੁੱਧੋਂ ਪਿੱਛੇ ਹਟ ਗਈ ਸੀ।
ਠੀਕ ਆ, ਠੀਕ ਆ,
ਦੁੱਧ ਇੱਕੀ ਕਿਲੋ ਸੀ, ਚੌਗੀ ਆ ਵੈੜ, ਪਹਿਲਾ ਸੂਆ ਸੂਈ ਆ, ਹੁਣ ਦੁੱਧ ਅਠਾਰਾਂ ਕੁ ਲੀਟਰ ਹੈ।
ਠੀਕ ਆ, ਠੀਕ ਆ, ਠੀਕ ਆ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਈ ਕਰਦਾ ਆਪਦੇ ਕੱਟੀਆਂ ਦੋ ਤਿੰਨ ਪਾਲ ਕੇ ਤੇ ਤਿਆਰ ਝੋਟੀਆਂ ਦੇਖ ਲਓ ਤੁਹਾਡੇ ਸਾਹਮਣੇ ਆ, ਦੇਖ ਸਿੰਗੀ ਸੁੰਗੀ ਤੇ ਰਿਜ਼ਲਟ ਵਧੀਆ। ਤੇ ਬਾਕੀ ਉਹਦਾ ਰਿਜ਼ਲਟ ਵੀ ਆਉਣ ਵਾਲਾ। ਬਾਈ ਸੱਚ ਇਹਦੇ ਆਪਣੇ ਬੱਚੇ ਕਿੰਨੇ ਕੁ ਆ ਗਏ ਸੀ ਹੁਣ ਤੱਕ ਜਿਹੜੇ ਰਿਜ਼ਲਟ ਆਏ ਝੋਟੇ ਦੇ ਆਪਣੇ?
ਇਹਦੇ ਝੋਟੇ ਦੇ ਹਲੇ ਤੁਸੀਂ ਐ ਮੰਨ ਲਓ ਵੀ ਆ ਗਏ ਹੋਣਗੇ ਤੀਹ ਚਾਲੀ ਕੁ ਬੱਚੇ।
ਮੰਨ ਕੇ ਚੱਲੋ ਆਪਣੇ ਵਾਲੀ ਹੁਣ ਪੰਜ ਮਹੀਨਿਆਂ ਦੀ ਹੋ ਗਈ ਗੱਭਣ ਹਨਾ, ਪੰਜ ਛੇ ਮਹੀਨਿਆਂ ਦੀ।
ਹਾਂ, ਬੱਚੇ ਬਹੁਤ ਟੌਪ ਆ।
ਅੱਛਾ,
ਬਸ ਇੱਥੋਂ ਮੰਨ ਲਾ ਵੀ ਪੰਜ ਸੱਤ ਕੁ ਮਹੀਨੇ ਪਹਿਲਾਂ ਛੱਡਣ ਲੱਗੇ ਤੇਰੇ ਵਾਲੀ ਮੈਂ ਤੋਂ
ਓਕੇ। ਤੇ ਇੱਕ ਤਾਂ ਇੱਕ ਦੋ ਆ ਗਏ,
ਨਹੀਂ ਵੱਧ ਆ ਗਿਆ ਇਹਦਾ ਪੱਚੀ ਤੀਹ ਰਿਜ਼ਲਟ ਆ ਗਏ ਵਧੀਆ।
ਕਿੰਨੇ? ਪੱਚੀ ਤੀਹ ਰਿਜ਼ਲਟ ਆ ਗਏ ਭਰਾ ਇਹਦੇ।
ਹਾਂ,
ਤੇ ਟੈਸਟੀਕਲ ਦੇਖ ਸਕਦੇ ਹੋ, ਝੋਟਾ ਸੋਹਣਾ। ਤੇ ਬਾਈ ਕਹਿੰਦਾ ਬਲੱਡ ਲੈਣ ਤਾਂ ਇੰਨੀ ਠੰਡੀ ਹੈ, ਗੱਲੇ ਛੱਡ ਦੇ, ਚਾਹੇ ਬੁੜੀ ਖੋਲੀ ਫਿਰਨ ਬਾਈ।
ਮੋਹ ਭਾਵੇਂ ਖੁੱਲਾ ਛੱਡ ਕੇ ਤੁਰਿਆ ਫਿਰ ਤੈਨੂੰ ਦੱਸਦਾ ਹੀ ਆ, ਨਹੀਂ ਤਾਂ ਫਕਾਰੇ ਮਾਰਦਾ ਸਾਨ ਕਿੱਥੇ ਕੱਢਦਾ, ਭੋਰਾ ਖੋਲਣੀ ਤੇ ਛੋਟੇ ਰਸਤੇ ਨਾਲ ਕੱਟੀਆਂ ਦੇ ਨਾਲ।
ਸਹੀ ਗੱਲ ਹੈ, ਸਹੀ ਸਹੀ ਗੱਲ ਹੈ, ਸਹੀ ਗੱਲ ਹੈ। ਤੇ ਲੋ ਭਰਾ, ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਹੈ ਵੱਲੋਂ। ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਿੰਦਾ ਦਵਾਈ ਦੇਸੀ ਤੇ ਆਪਣੇ ਰਿਜ਼ਲਟ ਸਹੀ ਆ ਗਏ। ਤੇ ਬਾਕੀ ਤੁਸੀਂ ਉਹਨੂੰ ਬਾਈ ਨੂੰ ਦੱਸ ਵੀ ਸਕਦਾ ਵੀ ਕਿੱਥੇ ਕਿੱਥੇ ਰਿਜ਼ਲਟ ਆਏ ਹੋਏ ਆ। ਸਾਡੇ ਪਿੰਡ ਚਾਰ ਪੰਜ ਰਿਜ਼ਲਟ ਜਿਹਦੇ ਆ ਗਏ। ਤੇ ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਧੰਨਵਾਦ। Okay, bye.